ਆਈ, ਬਾਹਰ ਜਾਣ ਦੇ ਚੱਕਰ ਵਿੱਚ ਗਈ ਤੇਰੇ ਨਾਲ ਵਿਆਹੀ, ਆਈਲੈਟਸ ਵੀ ਕੀਤੀ ਮੇਰੀ ਕਿਸੇ ਕੰਮ ਨਾ ਆਈ। ਫੌਜ ਦਾ ਸ਼ੌਂਕ ਜੀ ਬਚਪਨ ਤੋਂ ਹੀ ਸੀ।
ਠੀਕ ਹੈ।
ਬਚਪਨ ਤੋਂ ਹੀ ਸ਼ੌਂਕ ਪੈ ਗਿਆ, ਜਿੱਦਾਂ ਚੰਗੇ ਉਸਤਾਦ ਲੋਕਾਂ ਨੂੰ ਦੇਖਣਾ, ਸੁਣਨਾ, ਜਾ ਕੇ ਉਹਨਾਂ ਦੇ ਲਾਈਵ ਅਖਾੜੇ ਦੇਖਣੇ।
ਹੂੰ ਹੂੰ
ਫੋਰਨ ਦੇ ਤੂੰ ਸੁਪਨੇ ਨਿੱਤ ਵਿਖਾਉਂਦਾ ਰਹਿੰਦਾ ਸੀ, ਵੇ ਨਿੱਤ ਵਿਖਾਉਂਦਾ ਰਹਿੰਦਾ ਸੀ, ਸਾਰੇ ਪੈਸੇ ਲਾ ਦਿਆਂਗੇ ਵੇ ਤੇਰਾ ਬਾਪੂ ਕਹਿੰਦਾ ਸੀ, ਸਾਰੇ ਪੈਸੇ ਲਾ ਦਿਆਂਗੇ ਵੇ ਤੇਰਾ ਬਾਪੂ ਕਹਿੰਦਾ ਸੀ।
ਗੀਤ ਤੁਸੀਂ ਗਾਏ ਨੇ, ਹੁਣ ਤੱਕ ਕਿੰਨੇ ਗੀਤ ਤੁਸੀਂ ਗਾ ਚੁੱਕੇ ਹੋ ਤੇ ਕਿਹੜਾ ਗੀਤ ਤੁਹਾਡਾ ਜਿਹੜਾ ਕਿ ਵਧੀਆ ਲੱਗਦਾ ਤੁਹਾਨੂੰ?
ਜੀ। ਹੁਣ
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਜੀ? ਉਮੀਦ ਹੈ ਬਿਲਕੁਲ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਕਿ ਜਿਹੜਾ ਕਿ ਆਪਾਂ ਇੱਕ ਪੇਜ ਬਣਾਇਆ ਹੋਇਆ ਫੇਸਬੁੱਕ ਤੇ ਸੁਰਜੀਤ ਸਿੰਘ ਨਾਮ ਤੇ, ਤੇ ਇਸ ਪੇਜ ਦੇ ਉੱਪਰ ਤੁਹਾਡੇ ਸਾਹਮਣੇ ਕੋਈ ਨਾ ਕੋਈ ਨਵੀਂ ਤੋਂ ਨਵੀਂ ਸ਼ਖਸੀਅਤ ਨੂੰ ਲੈ ਕੇ ਆ ਰਹੇ ਹਾਂ, ਜਿਹੜਾ ਕਿ ਆਪਣਾ ਕੋਈ ਹੁਨਰ ਰੱਖਦਾ, ਆਪਣੀ ਕਲਾ ਰੱਖਦਾ, ਤੇ ਉਹਨਾਂ ਨੂੰ ਆਪਾਂ ਤੁਹਾਡੇ ਸਾਹਮਣੇ ਜਿਹੜਾ ਕਿ ਲੈ ਕੇ ਆ ਰਹੇ ਹਾਂ। ਤੇ ਇਸ ਵਾਰ ਜਿਹੜਾ ਕਿ ਆਪਣੇ ਨਾਲ ਬਾਈ ਜੀ ਹਰਪ੍ਰੀਤ ਬੁੱਧੋਕੇ ਆਏ ਨੇ, ਤੇ ਜਿਹੜੇ ਕਿ ਆਪਣੇ ਗੀਤਕਾਰੀ ਦੇ ਕਲਾਕਾਰੀ ਦੇ ਵਿੱਚ ਜਿਹੜਾ ਕਿ ਪੈਰ ਰੱਖ ਰੱਖੇ ਨੇ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਵਾਂਗੇ ਤੁਹਾਡੀ, ਤੇ ਆਪਾਂ ਪੁੱਛਾਂਗੇ ਇਹਨਾਂ ਦੀ ਕਲਾਕਾਰੀ ਦਾ ਕੀ ਜਿਹੜਾ ਇਹਨਾਂ ਦਾ ਦੌਰ ਰਿਹਾ ਹੈਗਾ ਤੇ ਕਿਵੇਂ ਇਹਨਾਂ ਦੀ ਸ਼ੁਰੂਆਤ ਹੋਈ। ਤੇ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਬਾਈ ਹਰਪ੍ਰੀਤ ਬੁੱਧੋਕੇ ਜੀ ਦਾ। ਬਾਈ ਜੀ ਸਤਿ ਸ਼੍ਰੀ ਅਕਾਲ ਤੁਹਾਨੂੰ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਜਿਹੜਾ ਆਪਣੇ ਚੈਨਲ ਦੇ ਨਾਲ ਜਿਹੜਾ ਜੁੜੇ ਹੋ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਤੁਹਾਡਾ ਸਾਰੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਹੋ ਔਰ ਇੱਕ ਅੱਜ ਮਿਲਣ ਦਾ ਸਬੱਬ ਮਿਲ- ਬਣਿਆ।
ਠੀਕ ਹੈ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਆਪਾਂ ਬਾਈ ਜੀ ਨੂੰ ਪੁੱਛਦੇ ਹਾਂ। ਬਾਈ ਜੀ, ਜਿਵੇਂ ਕਿ ਤੁਸੀਂ ਦੱਸਿਆ ਕਿ ਤੁਹਾਡਾ ਨਾਮ ਹਰਪ੍ਰੀਤ ਬੁੱਧੋਕੇ ਹੈ, ਤੇ ਜਿਹੜਾ ਕਿ ਆਪਣਾ ਬੁੱਧੋਕੇ ਦਾ ਜਿਹੜਾ ਤੁਹਾਡਾ, ਮੈਨੂੰ ਦੱਸੋ ਕਿ ਆਪਣੇ ਦਰਸ਼ਕਾਂ ਨੂੰ ਵੀ ਦੱਸੋ ਕਿ ਇਹ ਤੁਹਾਡਾ ਸਰਨੇਮ ਹੈ ਕਿ ਤੁਹਾਡਾ ਪਿੰਡ ਹੈ?
ਹਾਂਜੀ। ਬੁੱਧੋਕੇ ਜੀ ਆਪਣਾ ਇੱਕ ਪਿੰਡ ਹੈ ਜੀ, ਚੱਕ ਬੁੱਧੋਕੇ, ਤਹਿਸੀਲ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ।
ਓਕੇ, ਠੀਕ ਹੈ ਬਾਈ।
ਅਹ ਜਲਾਲਾਬਾਦ ਤੋਂ ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਪਿੰਡ ਚੱਕ ਬੁੱਧੋਕੇ ਜੀ।
ਠੀਕ ਹੈ ਬਾਈ।
ਜੀ।
ਠੀਕ ਹੈ। ਤੇ ਬਾਈ ਜੀ, ਜੇ ਤੁਸੀਂ ਜਿਵੇਂ ਕਿ ਆਪਣਾ ਦੱਸਿਆ ਕਿ ਤੁਸੀਂ ਗੀਤਕਾਰੀ ਕਰਦੇ ਹੋ, ਤੇ ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਕਿ ਜਿਹੜਾ ਤੁਸੀਂ ਗੀਤਕਾਰੀ ਕਰਦੇ ਹੋ, ਇਹਦਾ ਤੁਹਾਨੂੰ ਸ਼ੌਂਕ ਬਾਈ ਕਿੱਥੋਂ ਤੇ ਕਿਵੇਂ ਪਿਆ ਤੁਹਾਨੂੰ?
ਹਾਂਜੀ। ਇਸ ਦਾ ਸ਼ੌਂਕ ਜੀ ਬਚਪਨ ਤੋਂ ਹੀ ਸੀ।
ਠੀਕ ਹੈ।
ਬਚਪਨ ਤੋਂ ਹੀ ਸ਼ੌਂਕ ਪੈ ਗਿਆ, ਜਿੱਦਾਂ ਚੰਗੇ ਉਸਤਾਦ ਲੋਕਾਂ ਨੂੰ ਦੇਖਣਾ, ਸੁਣਨਾ, ਜਾ ਕੇ ਉਹਨਾਂ ਦੇ ਲਾਈਵ ਅਖਾੜੇ ਦੇਖਣੇ, ਨਵੀਆਂ ਕੈਸਟਾਂ ਮਾਰਕੀਟ ਵਿੱਚ ਆਉਣੀਆਂ ਉਹ ਸੁਣਨੀਆਂ, ਚੰਗੇ ਲੋਕਾਂ ਨੂੰ ਸੁਣਨਾ।
ਹੂੰ ਹੂੰ ਹੂੰ
ਸੋ ਉਹਨਾਂ ਨੂੰ ਸੁਣ ਸੁਣ ਕੇ ਜੀ ਇੱਕ ਆਪਣੇ ਆਪ 'ਚ ਸ਼ੌਂਕ ਜਾਗਿਆ ਵੀ ਕਿਉਂ ਨਾ ਇਸ।
ਬਾਈ ਤੁਸੀਂ ਪਹਿਲਾਂ ਸਾਨੂੰ ਇਹ ਦੱਸੋ ਕਿ ਜਿਹੜੀ ਤੁਸੀਂ ਆਪਣੀ ਜਿਹੜੀ ਪੜ੍ਹਾਈ ਆ ਹੁਣ ਤੱਕ ਕਿੱਥੇ ਤੱਕ ਪੜ੍ਹਾਈ ਕੀਤੀ ਹੈ, ਤੇ ਆਪਣੇ ਦਰਸ਼ਕਾਂ ਨੂੰ ਦੱਸੋ ਜੀ।
ਜੀ। ਇਹ ਜੀ ਜੋ ਸਕੂਲ ਦੀ ਪੜ੍ਹਾਈ ਹੈ ਜੀ, ਆਪਾਂ ਪਿੰਡ ਚੱਕ ਬੁੱਧੋਕੇ ਤੋਂ ਆਪਣੇ ਪਿੰਡ ਦੇ ਸਕੂਲ ਤੋਂ ਕੀਤੀ ਹੈ ਜੀ।
ਹਾਂਜੀ,
ਔਰ ਇਸ ਤੋਂ ਬਾਅਦ ਦੋ ਸਾਲ ਦੀ ਪੜ੍ਹਾਈ ਮੈਂ ਸਰਕਾਰ ਸਰਕਾਰੀ ਆਈਟੀਆਈ ਫਾਜ਼ਿਲਕਾ ਤੋਂ ਕੀਤੀ ਹੈ ਜੀ।
ਠੀਕ ਹੈ। ਤੇ ਬਾਈ ਤੁਸੀਂ ਕਦੇ ਹੁਣ ਇਹ ਨਹੀਂ ਸੋਚਿਆ ਕਿ ਤੁਸੀਂ ਯਾਰ ਆਪਣੀ ਪੜ੍ਹਾਈ ਨੂੰ ਜਿਹੜਾ ਕਿ ਅੱਗੇ ਰੱਖੋ ਹਨਾ, ਜਾਂ ਘਰਦਿਆਂ ਨੇ ਕਿਹਾ ਹੋਵੇ ਕਿ ਆਪਣੀ ਪੜ੍ਹਾਈ ਨੂੰ ਜਾਰੀ ਰੱਖੋ, ਆਪਣਾ ਜਿਹੜਾ ਸਿੰਗਿੰਗ ਵੱਲ ਜਿਹੜਾ ਘੱਟ ਧਿਆਨ ਦਿਓ?
ਨਹੀਂ, ਘਰਦਿਆਂ ਦਾ ਦੇਖੋ ਜੀ ਆਪਾਂ ਨੂੰ ਇੱਕ ਬਚਪਨ ਤੋਂ ਸ਼ੌਂਕ ਸੀ, ਛੋਟੇ ਹੁੰਦਿਆਂ ਤੋਂ ਸ਼ੌਂਕ ਪੈ ਗਿਆ, ਹੌਲੀ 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 ਗਾਉਣਾ, ਚੰਗੇ ਲੋਕਾਂ ਨੂੰ ਸੁਣਨਾ, ਔਰ ਘਰਦਿਆਂ ਨੇ ਕਿਹਾ ਚਲੋ ਇੱਕ ਸ਼ੌਂਕ ਹੈ, ਕਿਉਂ ਨਾ ਇਹਨਾਂ ਨੂੰ ਹੋਰ ਸਪੋਰਟ ਕੀਤੀ ਜਾਵੇ, ਔਰ ਘਰਦਿਆਂ ਨੇ ਬਹੁਤ ਵਧੀਆ ਸਪੋਰਟ ਕੀਤੀ ਹੈ ਜੀ।
ਹੂੰ ਹੂੰ। ਠੀਕ ਹੈ।
ਸੋ ਰਿਸ਼ਤੇਦਾਰ, ਯਾਰ ਦੋਸਤ, ਜਿੰਨੇ ਜਾਣੇ ਵੀ, ਇਲਾਕਾ ਪੂਰਾ, ਮੇਰੇ ਨਗਰ ਦੇ ਨਿਵਾਸੀ ਜਿੰਨੇ ਜਾਣੇ ਵੀ ਹੈ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਜੀ, ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ।
ਹੂੰ। ਠੀਕ ਹੈ।
ਹਾਂਜੀ
ਤੇ ਬਾਈ ਜੀ, ਆਪਣੇ ਤੁਸੀਂ ਜਿਹੜੀਆਂ ਹੁਣ ਆਪਣੇ ਕੋਈ ਗੀਤ ਲਿਖੇ ਨੇ ਜਾਂ ਗੀਤ ਤੁਸੀਂ ਗਾਏ ਨੇ, ਹੁਣ ਤੱਕ ਕਿੰਨੇ ਗੀਤ ਤੁਸੀਂ ਗਾ ਚੁੱਕੇ ਹੋ ਤੇ ਕਿਹੜਾ ਗੀਤ ਤੁਹਾਡਾ ਜਿਹੜਾ ਕਿ ਵਧੀਆ ਲੱਗ ਰਿਹਾ ਤੁਹਾਨੂੰ?
ਜੀ। ਹੁਣ ਤੱਕ ਜੀ ਆਪਾਂ ਤਿੰਨ ਗਾਣੇ ਰਿਕਾਰਡ ਕਰ ਚੁੱਕੇ ਹਾਂ ਜੀ, ਦੋ ਸੋਲੋ ਗਾਣੇ ਆ ਚੁੱਕੇ ਆ ਜੀ ਆਪਣੇ।
ਹਾਂਜੀ।
ਇੱਕ ਸਭ ਤੋਂ ਪਹਿਲਾਂ ਇੱਕ ਆਪਣਾ ਸੈਡ ਗੀਤ ਆਇਆ ਸੀਗਾ ਜੀ, ਡਾਲਰ ਵਰਸਿਸ ਲਵ।
ਹਾਂਜੀ। ਹਾਂਜੀ, ਮੈਂ ਚਾਹੁੰਦਾ ਬਾਈ ਜੀ ਤੁਸੀਂ ਆਪਣੇ ਦਰਸ਼ਕਾਂ ਨੂੰ ਜਿਹੜੇ ਦੋ ਬੋਲ ਜ਼ਰੂਰ ਸੁਣਾਓ ਜੀ।
ਔਰ ਉਹ ਸਭ ਤੋਂ ਪਹਿਲਾਂ ਇੱਕ ਆਪਣਾ ਸੈਡ ਗੀਤ ਆਇਆ ਸੀਗਾ ਜੀ, ਡਾਲਰ ਵਰਸਿਸ ਲਵ, ਉਹਦੀਆਂ ਦੋ ਲਾਈਨਾਂ ਤੁਹਾਡੇ ਸਾਹਮਣੇ ਪੇਸ਼ ਕਰਦਾ।
ਹਾਂਜੀ, ਜ਼ਰੂਰ।
ਨੀ ਤੂੰ ਡਾਲਰਾਂ ਤੇ ਡੁੱਲ ਗਈ, ਸਾਨੂੰ ਪਲਾਂ ਵਿੱਚ ਭੁੱਲ ਗਈ। ਨੀ ਤੂੰ ਡਾਲਰਾਂ ਤੇ ਡੁੱਲ ਗਈ, ਸਾਨੂੰ ਪਲਾਂ ਵਿੱਚ ਭੁੱਲ ਗਈ। ਤੇਰੇ ਸ਼ਹਿਰ ਵਿੱਚੋਂ ਮੁੜਿਆ ਮੈਂ ਰੋਂਦਾ ਵੈਰ ਨੇ, ਦੱਸ ਮੇਰੇ ਨਾਲ ਚੰਗਾ ਕੀਏ ਹੋਇਆ ਵੈਰ ਨੇ। ਦੱਸ ਮੇਰੇ ਨਾਲ ਚੰਗਾ ਕੀਏ ਹੋਇਆ ਵੈਰ ਨੇ, ਨੀ ਚੰਗਾ ਹੋਇਆ ਵੈਰ ਨੇ।
ਬਾਈ ਬਾਖੂਬੀ ਯਾਰ, ਤੁਹਾਡੀ ਜਿਹੜੀ ਆਵਾਜ਼ ਆ ਵਾਕਈ ਇੱਕ ਜਿਹੜੀ ਰੱਬ ਵੱਲੋਂ ਦਿੱਤੀ ਹੋਈ ਦਾਤ ਆ, ਹਨਾ?
Thank you ਜੀ, thank you, ਬਹੁਤ ਬਹੁਤ ਸ਼ੁਕਰੀਆ।
ਤੇ ਬਹੁਤ ਸੋਹਣੀ ਆਵਾਜ਼ ਆ ਬਾਈ ਤੁਹਾਡੀ। ਤੇ ਆਪਣਾ ਬਾਈ ਜਿਹੜਾ ਕਿ ਹੁਣ ਕੋਈ ਲੇਟੈਸਟ ਜਿਹੜਾ ਕੋਈ Song ਆਪਣਾ, ਉਹ ਜਿਹੜਾ ਕਿ ਕੀ ਪ੍ਰੋਜੈਕਟ ਚੱਲ ਰਿਹਾ ਜੀ?
ਲੇਟੈਸਟ ਇੱਕ ਅਸੀਂ ਜੂਨ ਚ ਗਾਣਾ ਰਿਲੀਜ਼ ਕੀਤਾ ਸੀ ਜੀ, ਆਈਲੈਟਸ, ਜੋ ਅੱਜ ਕੱਲ੍ਹ ਦੇ ਮਾਹੌਲ ਤੇ ਜਿੱਦਾਂ ਆਪਾਂ ਦੇਖ ਰਹੇ ਹਾਂ ਜੀ, ਕੁੜੀਆਂ ਮੁੰਡੇ ਆਪਣੇ ਪੰਜਾਬ ਦੇ ਬਾਹਰ ਜਾ ਰਹੇ ਆ ਜੀ।
ਠੀਕ ਹੈ। ਹੂੰ।
ਮੁੰਡੇ ਚਾਹੁੰਦੇ ਆ ਜੀ ਕੋਈ ਆਈਲੈਟਸ ਵਾਲੀ ਕੁੜੀ ਮਿਲ ਜਾਵੇ, ਵਿਆਹ ਕਰਾ ਕੇ ਚਲੋ ਬਾਹਰ ਚੱਲ ਜਾਂਗੇ।
ਹੂੰ।
ਉਹਨਾਂ ਦੀ ਇੱਕ ਬਹੁਤ ਵਧੀਆ ਨੋਕ ਝੋਕ ਸੀ, ਪਰਿਵਾਰਕ ਨੋਕ ਝੋਕ ਸੀ ਇੱਕ, ਔਰ ਗਾਣੇ ਨੂੰ ਮਾਣਾ ਮੂੰਹੀ ਪਿਆਰ ਬਖਸ਼ਿਆ, ਔਰ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਜਿਨ੍ਹਾਂ ਨੇ ਗਾਣਾ ਸੁਣਿਆ, ਇੰਨਾ ਮਾਣ ਪਿਆਰ ਸਤਿਕਾਰ ਬਖਸ਼ਿਆ।
ਹੂੰ। ਹੂੰ।
ਬਹੁਤ ਸਾਰੇ ਸਰੋਤਿਆਂ ਦੇ ਫੋਨ ਕਾਲਾਂ ਆਈਆਂ ਜੀ, ਮੈਸੇਜ ਆਏ ਨੇ, ਸੋ ਸਭ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਜੀ।
ਹੂੰ। ਤੇ ਬਾਈ ਜੀ ਆਪਣੀਆਂ ਲਾਈਨਾਂ ਜ਼ਰੂਰ ਸੁਣਾਓ ਜੀ ਇਸ ਗਾਣੇ ਦੀਆਂ।
ਉਹ ਸਭ ਤੋਂ ਪਹਿਲਾਂ ਜੀ ਇਸ ਤਰ੍ਹਾਂ ਇੱਕ ਕੁੜੀ ਵੱਲੋਂ ਗੱਲਬਾਤ ਹੈ ਜੀ, ਕੁੜੀ ਦਾ ਵਿਆਹ ਹੋ ਚੁੱਕਿਆ,
ਹੂੰ।
ਆਈਲੈਟਸ ਕੀਤੀ ਉਹ ਜੀ। ਇਸ ਤਰ੍ਹਾਂ ਇੱਕ ਸਟੋਰੀ ਹੈ ਕੁੜੀ ਤੇ ਮੁੰਡੇ ਦੀ, ਪਰਿਵਾਰਕ ਇੱਕ ਨੋਕ ਝੋਕ ਹੈ, ਔਰ ਕੁੜੀ ਆਈਲੈਟਸ ਵਾਲੀ ਦਾ ਵਿਆਹ ਹੋ ਜਾਂਦਾ ਹੈ ਮੁੰਡੇ ਨਾਲ, ਔਰ ਉਹਨਾਂ ਦੀ ਕਿਸੇ ਕਾਰਨ ਫਾਈਲ ਰਿਜੈਕਟ ਹੋ ਜਾਂਦੀ ਹੈ।
ਹਾਂਜੀ। ਹੂੰ।
ਫਿਰ ਉਹਨਾਂ ਦੀ ਆਪਸੀ ਗੱਲਬਾਤ ਹੈ ਜੀ ਦੋਨਾਂ ਜਾਣਿਆਂ ਦੀ। ਸੋ ਕੁੜੀ ਦੇ ਬੋਲ ਹੈ ਜੀ, ਸਭ ਤੋਂ ਪਹਿਲਾਂ ਬਿਆਨ ਕਰਦੇ ਹਾਂ।
ਹੂੰ। ਹਾਂਜੀ।
ਬਾਹਰ ਜਾਣ ਦੇ ਚੱਕਰ ਵਿੱਚ ਗਈ ਤੇਰੇ ਨਾਲ ਵਿਆਹੀ, ਆਈਲੈਟਸ ਵੀ ਕੀਤੀ ਮੇਰੀ ਕਿਸੇ ਕੰਮ ਨਾ ਆਈ। ਬਾਹਰ ਜਾਣ ਦੇ ਚੱਕਰ ਵਿੱਚ ਗਈ ਤੇਰੇ ਨਾਲ ਵਿਆਹੀ, ਆਈਲੈਟਸ ਵੀ ਕੀਤੀ ਮੇਰੀ ਕਿਸੇ ਕੰਮ ਨਾ ਆਈ। ਫੌਰਨ ਦੇ ਤੂੰ ਸੁਪਨੇ ਨਿੱਤ ਵਿਖਾਉਂਦਾ ਰਹਿੰਦਾ ਸੀ, ਵੇ ਨਿੱਤ ਵਿਖਾਉਂਦਾ ਰਹਿੰਦਾ ਸੀ। ਸਾਰੇ ਪੈਸੇ ਲਾ ਦਿਆਂਗੇ ਵੇ ਤੇਰਾ ਬਾਪੂ ਕਹਿੰਦਾ ਸੀ, ਸਾਰੇ ਪੈਸੇ ਲਾ ਦਿਆਂਗੇ ਵੇ ਤੇਰਾ ਬਾਪੂ ਕਹਿੰਦਾ ਸੀ। ਬੜੀ ਮੁਸ਼ੱਕਤ ਕਰਕੇ ਪਹਿਲਾਂ ਪਾਸਪੋਰਟ ਬਣਵਾਇਆ, ਨੀ ਵੀਹ ਹਜ਼ਾਰ ਤੋਂ ਜ਼ਿਆਦਾ ਖਰਚਾ ਫਾਈਲ ਲਾਉਣ ਤੇ ਆਇਆ। ਨੀ ਬੜੀ ਮੁਸ਼ੱਕਤ ਕਰਕੇ ਪਹਿਲਾਂ ਪਾਸਪੋਰਟ ਬਣਵਾਇਆ, ਹਾਏ ਨੀ ਵੀਹ ਹਜ਼ਾਰ ਤੋਂ ਜ਼ਿਆਦਾ ਖਰਚਾ ਫਾਈਲ ਲਾਉਣ ਤੇ ਆਇਆ। ਕਰਕੇ ਉੱਥੋਂ ਰਿਜੈਕਟ ਉਹਨਾਂ ਨੇ ਦਿੱਤੀ ਮੋੜ ਕੁੜੇ, ਉਹਨਾਂ ਨੇ ਦਿੱਤੀ ਮੋੜ ਕੁੜੇ। ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ, ਇੰਡੀਆ ਦੇ ਵਿੱਚ ਦੱਸ ਦੇ ਕਿਹੜਾ ਕੰਮ ਦੀ ਥੋੜ ਕੁੜੇ।
ਵਾਹ ਬਈ ਵਾਹ, ਬਹੁਤ ਸੋਹਣਾ ਬਾਈ ਤੁਹਾਡਾ ਗਾਣਾ, ਤੇ ਜਿਹੜੀ ਕਿ ਇੱਕ ਨੋਕ ਝੋਕ ਤੇ ਬਾਕੀ ਜਿਹੜੀ ਇੱਕ ਅਸਲ ਸੱਚਾਈ ਇਹਦੇ 'ਚ ਬਿਆਨ ਕੀਤੀ ਗਈ ਹੈ ਕਿ ਜਿਵੇਂ ਕਿ ਆਪਣੇ ਅੱਜ ਦੇ ਲੋਕ ਨੇ ਜਿਹੜੇ ਕਿ ਮੁੰਡੇ ਕੁੜੀਆਂ ਨੇ ਜਿਹੜੇ ਬਾਹਰ ਜਾਣ ਦੇ ਚੱਕਰਾਂ ਦੇ ਵਿੱਚ ਲੱਖਾਂ ਰੁਪਏ ਜਿਹੜਾ ਕਿ ਵੀ ਖਰਾਬ ਵੀ ਕਰਦੇ ਆ, ਤੇ ਜਦੋਂ ਲੱਖਾਂ ਰੁਪਏ ਵੀ ਜਦ ਲਾਉਂਦੇ ਆ ਤੇ ਉਹ ਕਿਸੇ ਕਰਕੇ ਜਦੋਂ ਫਾਇਲ ਰਿਜੈਕਟ ਹੋ ਜਾਂਦੇ, ਬਈ ਸਾਨੂੰ ਪਤਾ ਸਾਰੇ ਦਰਸ਼ਕਾਂ ਨੂੰ ਪਤਾ ਦੁੱਖ ਕਿੰਨਾ ਹੁੰਦਾ ਹਨਾ, ਕਿਉਂਕਿ ਪੈਸੇ ਦਾ ਨੁਕਸਾਨ ਬਹੁਤ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ ਜੀ, ਬਹੁਤ ਵਧੀਆ। ਹਾਂਜੀ ਜੀ ਜੀ ਬਿਲਕੁਲ ਜੀ, ਬਿਲਕੁਲ ਜੀ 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 ਬਿਲਕੁਲ ਜੀ, ਬਿਲਕੁਲ।
ਤੇ ਇਹ ਤਾਂ ਬਈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤੁਹਾਡਾ ਜਿਹੜਾ ਗਾਣਾ ਇੱਕ ਸੱਚਾਈ ਨੂੰ ਪੇਸ਼ ਕਰਦਾ, ਬਹੁਤ ਸੋਹਣਾ ਬਈ ਤੁਹਾਡੀ ਜਿਹੜੀ ਕਲਮ ਆ। ਤੇ
ਔਰ ਮੈਂ ਸਪੈਸ਼ਲ ਤੌਰ ਤੇ ਧੰਨਵਾਦ ਕਰਦਾ ਜੀ ਇਸ ਗੀਤ ਦੇ ਗੀਤਕਾਰ ਮੇਰੇ ਵੱਡੇ ਵੀਰ ਮਨਪ੍ਰੀਤ ਬਰਾੜ ਸਰੀਂ ਵਾਲਾ ਤੋਂ, ਮੰਡੀ ਗੁਰੂ ਸਾਹਿਬ, ਜ਼ਿਲ੍ਹਾ ਫਾਜ਼ਿਲਕਾ ਤੋਂ।
ਹਾਂਜੀ ਹਾਂਜੀ ਠੀਕ ਹੈ ਬਾਈ, ਓਕੇ ਓਕੇ। ਤੇ ਬਾਈ ਦੀ ਵੀ ਬਹੁਤ ਸੋਹਣੀ ਕਲਮ ਆ ਜਿਹਨੇ ਬਾਈ ਨੇ ਗਾਣਾ ਲਿਖਿਆ, ਤੇ ਬਾਈ ਤੁਸੀਂ ਵੀ ਜਿਹੜਾ ਆਪਣੀ ਬਾਖੂਬੀ ਬਾਜ ਦੇ ਵਿੱਚ ਗਾਣਾ ਗਾਇਆ ਜਿਹੜਾ, ਤੇ ਬਾਈ ਜੀ ਆਪਣਾ ਇਹ ਗਾਣਾ ਇਹ YouTube ਤੇ ਵੀ ਆਪਣਾ ਰਿਲੀਜ਼ ਹੋ ਚੁੱਕਿਆ ਜੀ।
ਜੀ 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 YouTube ਤੇ
ਤੇ ਆਪਣੇ ਦਰਸ਼ਕਾਂ ਦੱਸੋ ਬਾਈ, ਜਿਹੜੇ ਦਰਸ਼ਕ ਆਪਣਾ ਜਿਹੜਾ ਗੀਤ ਸੁਣਨਾ ਚਾਹੁੰਦੇ ਆ ਤੇ ਆਪਣਾ YouTube ਜ਼ਰੂਰ ਦੱਸੋ ਜੀ।
ਜੀ YouTube ਤੇ ਜੀ ਅਮਰ ਆਡੀਓ ਚੈਨਲ, ਜੋ ਇੱਕ ਬਹੁਤ ਹੀ ਨਾਮੀ ਕੰਪਨੀ ਤੋਂ ਗਾਣਾ ਰਿਲੀਜ਼ ਕੀਤਾ ਗਿਆ ਜੀ। ਸੋ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਵੱਡੇ ਬਾਈ ਪਿੰਕੀ ਧਾਲੀਵਾਲ ਜੀ, ਜੋ ਕਿ ਇਹਦੇ ਓਨਰ ਨੇ ਅਮਰ ਆਡੀਓ ਦੇ।
ਓਕੇ ਓਕੇ ਓਕੇ
ਆ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਜੀ ਸਾਡੇ ਵੱਡੇ ਬਾਈ ਪਿੰਕੀ ਧਾਲੀਵਾਲ ਜੀ ਔਰ ਅਮਰ ਆਡੀਓ ਤੋਂ ਜੋ ਓਨਰ ਨੇ ਮੇਨ, ਉਹ ਉਹਨਾਂ ਨੇ ਆਪਣੇ ਗਾਣੇ ਨੂੰ ਇੰਨਾ ਮਾਣ ਪਿਆਰ ਸਤਿਕਾਰ ਬਖਸ਼ਿਆ ਔਰ ਆਪਣੀ
ਓਕੇ। ਖੇਤਰ ਦੇ ਵਿੱਚ ਕਿਸੇ ਵੀ ਆਪਾਂ ਫੀਲਡ ਦੇ ਵਿੱਚ ਆਉਣੇ ਆ ਤਾਂ ਉਹਦੇ ਇੱਕ ਜਿਹੜੇ ਕਿ ਉਸਤਾਦ ਲੋਕ ਜਾਂ ਕੋਈ ਆਪਾਂ ਨੂੰ ਕਿਤੇ ਗੁਰੂ ਮੈਂ ਕਹਿ ਦਿੰਦੇ ਆ ਤੇ ਜ਼ਰੂਰ ਹੁੰਦੇ ਨੇ।
ਜੀ ਜੀ ਬਿਲਕੁਲ ਜੀ ਜੀ।
ਤੇ ਮੈਂ ਤੁਹਾਨੂੰ ਇਹੀ ਪੁੱਛਣਾ ਚਾਹੁੰਦਾ ਕਿ ਜਿਹੜਾ ਤੁਸੀਂ ਇਸ ਫੀਲਡ ਦੇ ਵਿੱਚ ਆਏ ਹੋ ਤਾਂ ਇਹਦੇ ਪਿੱਛੇ ਤੁਹਾਨੂੰ ਲਿਆਉਣ ਵਾਲਾ ਕੌਣ ਹੈ ਤੇ ਜਿਹੜਾ ਕਿ ਤੁਹਾਨੂੰ ਕੀ ਇਹਦੀ ਆਪਾਂ ਨੂੰ ਦੇਣ ਦੇ ਰਹੇ ਇਸ ਚੀਜ਼
ਔਰ ਸਭ ਤੋਂ ਪਹਿਲਾਂ ਤਾਂ ਜੀ ਮੇਰੇ ਫਾਦਰ ਸਾਹਿਬ ਸ਼੍ਰੀ ਰੇਸ਼ਮ ਲਾਲ ਗੰਗੜ ਜੀ, ਜਿਨ੍ਹਾਂ ਨੇ ਮੈਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਸਪੋਰਟ ਕੀਤੀ ਔਰ ਜਿੱਦਾਂ ਕਹਿੰਦੇ ਵੀ ਅੱਗੇ ਵੀ ਸਪੋਰਟ ਕਰਦੇ ਰਹਿਣਗੇ।
ਜੀ? ਹੂੰ ਹੂੰ
ਔਰ ਮੇਰੇ ਮਾਤਾ ਜੀ ਕਮਲਜੀਤ ਕੌਰ ਜੀ, ਉਹਨਾਂ ਦੀ ਵੀ ਮੈਨੂੰ ਹੁਣ ਤੱਕ ਸਪੋਰਟ ਰਹੀ ਹੈ ਜੀ, ਬਹੁਤ ਵਧੀਆ ਸਪੋਰਟ ਕਰ ਰਹੇ ਨੇ ਘਰ ਤੋਂ ਮੈਨੂੰ।
ਹੂੰ ਓਕੇ ਓਕੇ
ਔਰ ਮੇਰੀਆਂ ਭੈਣਾਂ ਜੀ, ਮੇਰੇ ਜੀਜਾ ਜੀ ਸੁਖਜੀਤ ਕੁਮਾਰ ਢੰਡਾ ਜੀ, ਸੋ ਸਾਰੇ ਪਰਿਵਾਰ ਦਾ ਮੈਨੂੰ ਬਹੁਤ ਵਧੀਆ ਸਪੋਰਟ ਹੈ ਜੀ।
ਹੂੰ ਹੂੰ
ਔਰ ਸਪੈਸ਼ਲ ਧੰਨਵਾਦ ਹੈ ਜੀ ਮੇਰੇ ਉਸਤਾਦ ਜੀ ਮਨਜਿੰਦਰ ਤਨੇਜਾ ਜੀ ਫਾਜ਼ਿਲਕਾ, ਔਰ ਮਨਜਿੰਦਰ ਤਨੇਜਾ ਜੀ ਫਾਜ਼ਿਲਕਾ ਤੋਂ, ਤਨੇਜਾ ਸੰਗੀਤ ਕਲਾ ਕੇਂਦਰ ਫਾਜ਼ਿਲਕਾ, ਸੋ ਜਿਨ੍ਹਾਂ ਤੋਂ ਮੈਂ ਸੰਗੀਤ ਦੀਆਂ ਬਰੀਕੀਆਂ ਸਿੱਖ ਰਿਹਾ ਜੀ ਔਰ ਹੋਰ ਵੀ ਅੱਗੇ ਸਿੱਖਦੇ ਰਵਾਂ।
ਹੂੰ ਓਕੇ, ਠੀਕ ਹੈ ਠੀਕ ਹੈ।
ਹਾਂਜੀ
ਤੇ ਬਾਈ ਜੀ ਨੇ ਜਿਹੜਾ ਕਿ ਦੱਸਿਆ ਕਿ ਬਾਈ ਜਿਹੜੇ ਕਿ ਜਿਹੜਾ ਕਿ ਕਲਾ ਨੂੰ ਆਪਣੇ ਸਿੱਖ ਵੀ ਰਹੇ ਨੇ, ਤੇ ਸਭ ਤੋਂ ਪਹਿਲਾਂ ਤਾਂ ਆਪਾਂ ਵੀ ਇੱਕ ਇਹੀ ਕਹਿੰਦੇ ਆ ਕਿ ਜਿਹੜੇ ਆਪਣੇ ਗੁਰੂ ਹੁੰਦੇ ਨੇ ਆਪਣਾ ਮਾਂ ਪਿਓ ਹੁੰਦਾ, ਤੇ ਉਸ ਤੋਂ ਬਾਅਦ ਜਿਹੜੇ ਕਿ ਆਪਾਂ ਨੂੰ ਇਸ ਚੀਜ਼ ਦੇ ਵਿੱਚ ਅੱਗੇ ਵਧਾਉਂਦੇ ਨੇ ਤਾਂ ਉਹ ਆਪਣੇ ਗੁਰੂ ਹੁੰਦੇ ਨੇ।
ਜੀ ਬਿਲਕੁਲ ਜੀ, ਬਿਲਕੁਲ ਜੀ ਜੀ ਹਾਂਜੀ
ਤੇ ਕਿ ਜਿਵੇਂ ਕਹਿੰਦੇ ਆ ਕਿ ਗੁਰੂ ਬਿਨਾਂ ਗਤ ਨਹੀਂ ਹੁੰਦੀ, ਤੇ ਵਧੀਆ ਗੱਲ ਆ ਬਈ ਆਪਾਂ ਨੂੰ ਸਿੱਖਦੇ ਰਹਿਣਾ ਚਾਹੀਦਾ, ਤੇ ਬੰਦਾ ਸਿੱਖ ਸਿੱਖ ਕੇ ਜਿਹੜਾ ਕਿ ਅੱਗੇ ਸਵਾਰ ਹੁੰਦਾ ਹਨਾ।
ਹਾਂਜੀ ਜੀ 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 ਹਾਂਜੀ।
ਹਾਂਜੀ, ਆਪਣੇ ਦਰਸ਼ਕਾਂ ਨੂੰ ਜਿਹੜੀ ਇੱਕ ਜਿਹੜਾ ਕਿ ਮੈਸੇਜ ਹੈ, ਜਿਹੜਾ ਕਿ ਬਾਈ ਦਾ ਜਿਹੜਾ Song ਆ YouTube channel ਤੇ ਬਾਈ ਦਾ ਜਿਹੜਾ ਰਿਲੀਜ਼ ਹੋ ਚੁੱਕਿਆ, ਜਿਹੜਾ ਬਾਈ ਨੇ ਤੁਹਾਨੂੰ ਚੈਨਲ ਦੱਸਿਆ, ਤੇ ਬਾਕੀ ਜਿਹੜਾ ਆਪਾਂ ਜਿਹੜਾ ਲਿੰਕ ਵੀ ਆਪਣੇ ਇਸ ਪੇਜ ਦੇ ਉੱਪਰ ਪਾ ਦਾਂਗੇ, ਤੇ ਵੱਧ ਤੋਂ ਵੱਧ ਤੁਸੀਂ ਉਹ ਲਿੰਕ ਨੂੰ ਜਿਹੜਾ ਜਾ ਕੇ ਬਾਈ ਦੇ ਪੇਜ ਨੂੰ ਸੁਣਨਾ, ਆਪਣੇ ਗੀਤ ਨੂੰ ਸੁਣਨਾ ਤੇ ਵੱਧ ਤੋਂ ਵੱਧ ਜਿਹੜੇ ਕਿ ਬਾਈ ਨੂੰ ਸ਼ੇਅਰ ਕਰਨਾ।
ਹਾਂਜੀ
ਤੇ ਬਾਈ ਜੀ ਬਾਕੀ ਇੱਕ ਤੁਹਾਡੇ ਆਪਣਾ ਦੋਸਤ ਸਰਕਲਾਂ ਜਿਹੜਾ ਕਿ ਆਪਾਂ ਵੇਖੀਏ ਤਾਂ ਜਿਹੜਾ ਤੁਹਾਨੂੰ ਇੱਕ ਫਰੈਂਡ ਸਰਕਲ ਦੇ ਵਿੱਚ ਤੁਹਾਨੂੰ ਕੀ ਰਿਸਪੌਂਸ ਮਿਲ ਰਿਹਾ ਜੀ ਇਸ ਚੀਜ਼ ਬਾਰੇ?
ਹਾਂਜੀ, ਫਰੈਂਡ ਸਰਕਲ ਚੋਂ ਬਹੁਤ ਵਧੀਆ ਰਿਸਪੌਂਸ ਮਿਲਿਆ ਜੀ। ਸੋ ਜਿੰਨੇ ਜਾਣੇ ਮੇਰੇ ਨਾਲ ਸਕੂਲ ਟਾਈਮ ਤੋਂ ਮੇਰੇ ਨਾਲ ਪੜ੍ਹੇ ਹੈ ਜੀ, ਸਾਥੀ ਹਾਣੀ ਜਿੰਨੇ ਜਾਣੇ ਪੜ੍ਹੇ, ਸੋ ਸਾਰਿਆਂ ਨੇ ਮਨਾਂ ਨੂੰ ਹੀ ਪਿਆਰ ਬਖਸ਼ਿਆ।
ਹੂੰ ਹੂੰ
ਸਕੂਲ ਟਾਈਮ, ਕਾਲਜ ਟਾਈਮ ਔਰ ਪਿੰਡ ਤੋਂ, ਨਗਰ ਤੋਂ, ਮੇਰੇ ਤੋਂ ਨਾਲ ਦੇ ਆਲੇ ਦੁਆਲੇ ਤੋਂ, ਪਿੰਡਾਂ ਤੋਂ ਬਹੁਤ ਜ਼ਿਆਦਾ ਸਪੋਰਟ ਹੈ ਜੀ। ਤਹਿ ਦਿਲ ਤੋਂ ਧੰਨਵਾਦ ਹੈ ਸਾਰਿਆਂ ਦਾ, ਬਹੁਤ ਬਹੁਤ ਮਿਹਰਬਾਨੀ
ਤੇ ਬਾਕੀ ਜੇ ਆਪਾਂ ਦੇਖੀਏ ਤਾਂ ਹਰ ਇੱਕ ਪਿੰਡ ਦੇ ਵਿੱਚ ਅਜਿਹੇ ਨਹੀਂ ਹੁੰਦੇ ਜਿਹੜੇ ਕਿ ਸਾਰੇ ਆਪਣਾ ਸਾਥ ਦਿੰਦੇ ਨੇ, ਤੇ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜਿਹੜੇ ਕਿ ਲੱਤਾਂ ਖਿੱਚਣ ਵਾਲੇ ਵੀ ਆਪਾਂ ਕਹਿ ਸਕਦੇ ਹਾਂ, ਤੇ ਮੈਨੂੰ ਲੱਗਦਾ ਆਪਣੇ ਵੀ ਹੋਣਗੇ ਜ਼ਰੂਰ ਇੱਕ ਦੋ।
ਜੀ। ਜੀ ਜੀ, ਹੁੰਦੇ ਆ ਜੀ, ਹੁੰਦੇ, ਬਿਲਕੁਲ ਹੁੰਦੇ ਆ। ਹਾਂਜੀ ਜ਼ਰੂਰ ਮਿਲ ਜਾਂਦੇ ਆ ਜੀ ਦੋ ਚਾਰ।
ਹੂੰ
ਉਹਨਾਂ ਲੋਕਾਂ ਦਾ ਵੀ ਆਉਣਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੁੰਦਾ ਜੀ।
ਹਾਂ ਵਾਹ, ਸਹੀ ਹੈ।
ਜੇਕਰ ਉਹ ਜ਼ਿੰਦਗੀ 'ਚ ਕਿਸੇ ਦੀ ਵੀ ਜ਼ਿੰਦਗੀ 'ਚ ਇੱਦਾਂ ਦੇ ਦੋ ਚਾਰ ਲੋਕ ਨਾ ਮਿਲਣ ਉਹਨਾਂ ਨੂੰ, ਉਹ ਬੰਦਾ ਜ਼ਿੰਦਗੀ 'ਚ ਕਾਮਯਾਬ ਹੀ ਨਹੀਂ ਹੁੰਦਾ ਜੀ।
ਹੂੰ ਸਹੀ ਹੈ।
ਹਾਂਜੀ
ਹਾਂਜੀ ਦੋਸਤੋ, ਬਾਈ ਨੇ ਜਿਹੜੀ ਬਹੁਤ ਵਧੀਆ ਗੱਲ ਕਹੀ ਹੈ ਕਿ ਜ਼ਿੰਦਗੀ ਦੇ ਵਿੱਚ ਜੇਕਰ ਆਪਾਂ ਅੱਗੇ ਵਧਣਾ ਹੈ ਤਾਂ ਦੋ ਚਾਰ ਜਿਹੜੇ ਲੋਕ ਇਹੋ ਜਿਹੇ ਹੋਣੇ ਚਾਹੀਦੇ ਆਪਣੇ ਲੱਤਾਂ ਖਿੱਚਣ ਵਾਲੇ, ਤੇ ਜਿੰਨਾ ਆਪਾਂ ਨੂੰ ਉਹ ਥੱਲੇ ਖਿੱਚਣਗੇ ਤਾਂ ਜਿਹੜੀ ਆਪਣੀ ਜਿਹੜੀ ਆਪਣੀ ਸਟਰੈਂਥ ਉਨੀ ਹੀ ਜਿਹੜੀ ਉੱਪਰ ਨੂੰ ਜਾਊਗੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਬਹੁਤ ਸੋਹਣੇ ਬਾਈ ਦੇ ਵਿਚਾਰ ਨੇ। ਤੇ ਬਾਈ ਜੀ ਹੁਣ ਆਪਾਂ ਜਿਹੜਾ ਕਿ ਆਪਣੀ ਵੀਡੀਓ ਨੂੰ ਜਿਹੜਾ ਕਿ ਇੱਥੇ ਖਤਮ ਕਰਦੇ ਹਾਂ, ਤੇ ਤੁਸੀਂ ਆਪਣੇ ਦਰਸ਼ਕਾਂ ਨੂੰ ਬਾਈ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆ ਮੈਸੇਜ ਸਭ ਤੋਂ ਪਹਿਲਾਂ ਤਾਂ ਇੱਕ ਇਹ ਮੈਸੇਜ ਹੈ ਜੀ, ਚੰਗਾ ਸੁਣੋ ਔਰ ਚੰਗਾ ਗਾਓ। ਔਰ ਮੈਂ ਸਪੈਸ਼ਲ ਤੌਰ ਤੇ ਸਾਰੇ ਮੇਰੇ ਕਲਾਕਾਰ ਭਰਾਵਾਂ ਨੂੰ ਮੈਂ ਬੇਨਤੀ ਕਰੂੰਗਾ ਔਰ ਗੀਤਕਾਰ ਭਰਾਵਾਂ ਨੂੰ ਬੇਨਤੀ ਕਰੂੰਗਾ, ਵਧੀਆ ਲਿਖੋ ਔਰ ਵਧੀਆ ਗਾਓ ਔਰ ਵਧੀਆ ਅੱਛੇ ਵੀਡੀਓ ਲਾਂਚ ਕਰੋ ਜਿਹੜੇ ਪਰਿਵਾਰ 'ਚ ਬੈਠ ਕੇ ਸੁਣੇ ਜਾ ਸਕਣ, ਦੇਖੇ ਜਾ ਸਕਣ। ਤਹਿ ਦਿਲ ਤੋਂ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਹਾਂਜੀ ਦੋਸਤੋ, ਆਪਾਂ ਵੀ ਤੁਹਾਨੂੰ ਇੱਕ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਕਿ ਇਹੋ ਜਿਹੇ ਜਿਹੜੇ ਕਲਾਕਾਰ ਹੁੰਦੇ ਨੇ, ਅਜਿਹੇ ਸੁਰੀਲੀ ਆਵਾਜ਼ ਦੇ ਜਿਹੜੇ ਮਾਲਕ ਹੁੰਦੇ ਨੇ, ਤਾਂ ਜਿਹੜੇ ਕਿ ਆਪਾਂ ਨੂੰ ਉਹਨਾਂ ਦੀ ਜਿਹੜੀ ਕਿ ਬਹੁਤ ਸਪੋਰਟ ਕਰਨੀ ਚਾਹੀਦੀ ਹੈ, ਕਿਉਂਕਿ ਬਾਈ ਜੇਕਰ ਆਪਾਂ ਸਪੋਰਟ ਕਰਦੇ ਹਾਂ ਤਾਂ ਉਹਨਾਂ ਨੂੰ ਜਿਹੜਾ ਕਿ ਇੱਕ ਹੌਸਲਾ ਅਫਜ਼ਾਈ ਹੁੰਦੀ ਹੈ ਨਾ, ਤੇ ਆਪਣੀ ਹੌਸਲਾ ਅਫਜ਼ਾਈ ਨਾਲ ਉਹ ਪਤਾ ਨਹੀਂ ਕਿੰਨਾ ਕੁ ਅੱਗੇ ਜਾ ਸਕਦੇ ਆ। ਤੇ ਬਾਈ ਵੱਧ ਤੋਂ ਵੱਧ ਜਿਹੜੇ ਕਿ ਅਜਿਹੇ ਲੋਕ ਹੁੰਦੇ ਨੇ, ਅਜਿਹੇ ਗੀਤਕਾਰ ਹੁੰਦੇ ਨੇ, ਅਜਿਹੇ ਜਿਹੜੇ ਕਿ ਆਵਾਜ਼ ਦੇ ਹੁਨਰ ਦੇ ਮਾਲਕ ਹੁੰਦੇ ਨੇ, ਤਾਂ ਉਹਨਾਂ ਨੂੰ ਵੱਧ ਤੋਂ ਵੱਧ ਬਾਈ ਸਪੋਰਟ ਕਰਿਆ ਕਰੋ ਤੇ ਜਿਹੜਾ ਕਿ ਆਪਣਾ ਜਿਹੜਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਸਕਣ। ਤੇ ਜੇਕਰ ਆਪਣੀ ਜਿਹੜੀ ਇੰਟਰਵਿਊ ਹੈ ਉਹਨੂੰ ਚੰਗੀ ਲੱਗੀ ਤਾਂ ਵਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਕਿਸੇ ਹੋਰ ਜਿਹੜੇ ਕਿ ਕਲਾਕਾਰ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।